ਪਿਛਲੇ ਕਈ ਦਿਨਾਂ ਤੋਂ ਲਗਭਗ 7 ਜ਼ਿਲ੍ਹਿਆਂ ਦੇ ਵਿੱਚ ਜੋ ਹੜ੍ਹਾਂ ਨਾਲ ਨੁਕਸਾਨ ਹੋਇਆ ਹੈਗਾ, ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਔਰ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਸਮੁੱਚੀ ਜਥੇਬੰਦੀ ਲੋਕਾਂ ਦੀ ਸੇਵਾ ਵਾਸਤੇ ਜੋ ਅੱਗੇ ਹੋ ਕੇ ਸੇਵਾ ਕਰ ਰਹੀ ਹੈ, ਬਹੁਤ ਸਲਾਹੁਣਯੋਗ ਹੈ। ਔਰ ਜਿਹੜਾ ਕੰਮ ਸਰਕਾਰ ਦਾ ਸੀਗਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅੱਗੇ ਹੋ ਕੇ ਕਰ ਰਹੇ ਹੈ। ਕਿਵੇਂ ਉਹ ਪੈਂਦੇ ਮੀਂਹ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਹੈ। ਅੱਗੇ ਤੋਂ ਅਸੀਂ ਜਿੱਥੇ ਵੀ ਕਿਤੇ ਸਾਡੇ ਪ੍ਰਧਾਨ ਜੀ ਡਿਊਟੀਆਂ ਲਾਉਣਗੇ ਬਠਿੰਡਾ ਸ਼ਹਿਰੀ ਹਲਕੇ ਦੀਆਂ, ਅਸੀਂ ਉੱਥੇ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਲੋਕਾਂ ਦੀ ਸੇਵਾ ਕਰਾਂਗੇ, ਕਿਉਂਕਿ ਅੱਜ ਅਸੀਂ ਜਿਹੜੀ ਪੰਜਾਬੀ ਲੋਕ ਹੈ, ਪੰਜਾਬੀ ਭਾਈਚਾਰਾ ਹੈ, ਉਹ ਦੁਨੀਆ ਦੇ ਵਿੱਚ ਕਿਤੇ ਵੀ ਸੇਵਾ ਕਰਦਾ ਹੈ। ਅੱਜ ਤਾਂ ਸਾਡੇ ਆਪਦੇ ਪਰਿਵਾਰਾਂ ਦੇ ਨਾਲ ਜਿਹੜਾ ਇਹ ਹਾਦਸਾ ਵਾਪਰਿਆ ਕਹਿ ਸਕਦੇ ਆਪਾਂ, ਜਿੱਥੇ ਜਿੱਥੇ ਹੜ੍ਹ ਆਇਆ, ਬਹੁਤ ਵੱਡਾ ਤਰਾਸਦੀ ਹੈ ਉਹਨਾਂ ਲੋਕਾਂ ਵਾਸਤੇ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਸਾਡੇ ਲੀਡਰ ਸਾਹਿਬਾਨ ਚਟਾਨ ਵਾਂਗ ਉਹਨਾਂ ਨਾਲ ਖੜੇ ਆ। ਔਰ ਜਿਹੜੀ ਪੰਜਾਬ ਸਰਕਾਰ ਆ, ਆਪਦੀ ਜ਼ਿੰਮੇਵਾਰੀ ਤੋਂ, ਨੈਤਿਕ ਜ਼ਿੰਮੇਵਾਰੀ ਤੋਂ ਜਿਹੜੀ ਉਹਦੀ ਡਿਊਟੀ ਸੀਗੀ, ਉਹ ਭੱਜ ਗਈ ਹੈ। ਔਰ ਉਹ ਕਿਵੇਂ ਤੁਸੀਂ ਦੇਖ ਰਹੇ ਹੋ ਦੂਜੀਆਂ ਸਟੇਟਾਂ ਦੇ ਵਿੱਚ ਸੈਰ ਕਰ ਰਹੇ ਹੈ ਔਰ ਕਿਵੇਂ ਉਹ ਆਪਦਾ ਜਿਹੜਾ ਹੈ, ਉਹਨਾਂ ਨੇ ਜਿਹੜੇ ਲੋਕਾਂ ਨਾਲ ਵਾਅਦੇ ਕਰੇ ਸੀ, ਜਿਹੜੇ ਉਹ ਕਹਿੰਦੇ ਸੀ ਵੀ ਅਸੀਂ ਫਸਲ ਖਰਾਬ ਹੋਣ ਤੋਂ ਪਹਿਲਾਂ ਮੁਆਵਜ਼ਾ ਦੇਵਾਂਗੇ, ਗਰਦੌਰੀਆਂ ਬਾਅਦ ਦੇ ਵਿੱਚ ਹੋਣਗੀਆਂ, ਕਿਵੇਂ ਅਸੀਂ ਮੁਰਗੀਆਂ ਦਾ ਮੁਆਵਜ਼ਾ, ਬੱਕਰੀਆਂ ਦਾ ਮੁਆਵਜ਼ਾ ਦੇਵਾਂਗੇ, ਅੱਜ ਕਿੱਥੇ ਗਏ ਉਹਨਾਂ ਦੇ ਵਾਅਦੇ? ਕਿਵੇਂ ਲੋਕਾਂ ਨਾਲ ਉਹ ਅੱਜ ਜਹਾਜ਼ ਦਾ ਲੋਲੀਪੌਪ ਦੇ ਕੇ ਵੀ ਤੁਸੀਂ ਜਹਾਜ਼ ਅਸੀਂ ਪਾਣੀ ਵੰਡਣ ਵਾਸਤੇ ਦਿੱਤਾ, ਕਿਵੇਂ ਉੱਥੇ ਤੱਕ ਜਹਾਜ਼ ਪਹੁੰਚਣਗੇ? ਕਹਿਣ ਦੀਆਂ ਗੱਲਾਂ ਤੇ ਕਰਨੇ ਦੀਆਂ ਗੱਲਾਂ ਬਹੁਤ ਫਰਕ ਨਿਕਲਿਆ। aam aadmi party ਸਰਕਾਰ ਦਾ ਬੁਰੀ ਤਰ੍ਹਾਂ ਇਹ ਫੇਲ ਹੋ ਚੁੱਕੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਆ, ਸਾਡੇ ਲੀਡਰ ਸਾਹਿਬਾਨ ਆ, ਲੋਕਾਂ ਦੇ ਨਾਲ ਚਟਾਨ ਵਾਂਗ ਖੜੇ ਆ, ਉਹਨਾਂ ਦੀ ਸੇਵਾ ਵਾਸਤੇ ਹਮੇਸ਼ਾ ਹਾਜ਼ਰ ਰਹਿਣਗੇ। ਸ਼੍ਰੋਮਣੀ ਅਕਾਲੀ ਦਲ 1920 ਦੇ ਵਿੱਚ ਜਦੋਂ ਤੋਂ ਬਣਿਆ ਹੈ, ਉਦੋਂ ਤੋਂ ਲੈ ਕੇ ਲੋਕਾਂ ਦੀ ਸੇਵਾ ਵਾਸਤੇ ਖੜਾ ਹੈ। ਅੱਜ ਵੀ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਉਵੇਂ ਜਿਵੇਂ ਖੜਾਂਗੇ। ਜਿਵੇਂ ਜਿਵੇਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਹਲਕਿਆਂ ਦੇ ਵਿੱਚੋਂ ਜੋ ਖਾਣ ਪੀਣ ਵਾਲਾ ਜਾਂ ਕੋਈ ਵੀ ਸਮਾਨ ਜਾ ਰਿਹਾ ਹੈ ਤੇ ਕਿਵੇਂ ਪ੍ਰਸ਼ਾਸਨ ਦੇ ਨੁਮਾਇੰਦੇ ਜਿਹੜੇ ਹੈਗੇ ਉਹ ਭਗਵੰਤ ਮਾਨ ਦੇ ਸਟਿੱਕਰਾਂ ਵਾਲੇ ਬੈਗਾਂ ਦੇ ਵਿੱਚ ਬਦਲ ਕੇ ਤੇ ਲੋਕਾਂ ਤੱਕ ਪਹੁੰਚਾ ਰਹੇ ਹੈ, ਕਿੱਡੀ ਘਟੀਆ ਰਾਜਨੀਤੀ ਕਰ ਰਹੇ ਆ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਲੋਕ ਜਿਹੜੀ ਸੇਵਾ ਕਰਦੇ ਆ, ਸੇਵਾ ਤਾਂ ਪਰਮਾਤਮਾ ਕੋਲੇ ਮਨਜ਼ੂਰ ਹੁੰਦੀ ਹੈ, ਪਰ ਤੁਸੀਂ ਨਰਕਾਂ ਦੇ ਭਾਗੀਦਾਰ ਨਾ ਬਣੋ। ਇਸ ਗੱਲ ਨੂੰ ਲੈ ਕੇ ਤੁਸੀਂ ਆਪਦੀ ਫੋਕੀ ਸ਼ੋਹਰਤ ਨਾ ਖੱਟੋ, ਚਮਚਾਗਿਰੀ ਨਾ ਕਰੋ। ਤੁਸੀਂ ਲੋਕਾਂ ਨੂੰ ਅੱਜ ਲੋੜ ਹੈ, ਪਹੁੰਚਣ ਦਿਓ। ਲੋਕਾਂ ਦਾ ਹੌਸਲਾ, ਮਨੋਬਲ ਡਿੱਗ ਪੈਂਦਾ ਜਦੋਂ ਤੁਸੀਂ ਇਹੋ ਜਿਹੀਆਂ ਹਰਕਤਾਂ ਕਰਦੇ ਹੋ। ਜਿਹੜੇ ਪੰਜਾਬੀਆਂ ਦੇ ਵਿੱਚ ਭਾਵਨਾ, ਜਿਹੜੀ ਸੇਵਾ ਦੀ ਭਾਵਨਾ ਤੁਸੀਂ ਖਤਮ ਨਾ ਕਰੋ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ, ਤੁਸੀਂ ਇਹ ਕੰਮਾਂ ਤੋਂ ਹਟ ਕੇ ਲੋਕਾਂ ਦੀ ਸੇਵਾ ਵਿੱਚ ਜਿੰਨੇ ਲੋਕ ਵੱਧ ਤੋਂ ਵੱਧ ਮਦਦ ਕਰ ਰਹੇ ਆ, ਤੁਸੀਂ ਉਹਨਾਂ ਨੂੰ ਮਦਦ ਕਰਨ ਦਿਓ ਔਰ ਇਹ ਚਮਚਾਗਿਰੀ ਟਾਈਪ ਤੁਸੀਂ ਕੰਮ ਨਾ ਕਰੋ, ਲੋਕਾਂ ਤੱਕ ਸਮਾਨ ਪਹੁੰਚਣ ਦਿਓ। ਭਗਵੰਤ ਮਾਨ ਵਾਸਤੇ ਜਹਾਜ਼ ਹੀ ਬਹੁਤ ਵੱਡੀ ਗੱਲ ਹੈ। ਉਹ ਪਹਿਲਾਂ ਵੀ ਗੱਲਾਂ ਕਰਦਾ ਹੁੰਦਾ ਸੀ, ਅੱਜ ਵੀ ਲੋਕਾਂ ਨੂੰ ਵੀ, ਪਹਿਲਾਂ ਤਾਂ ਆਪ ਕਹਿੰਦੇ ਸੀ ਮੈਂ ਜਹਾਜ਼ ਤੇ ਨਹੀਂ ਚੜ੍ਹਦਾ, ਮੈਂ ਤਾਂ ਵੀਆਈਪੀ ਕਲਚਰ ਖਤਮ ਕਰੂੰਗਾ।
ਅੱਜ ਲੋਕਾਂ ਨੂੰ ਵੀ ਉਹ ਦੇਗਾ ਵੀ ਤੁਹਾਨੂੰ ਅਸੀਂ ਜਹਾਜ਼ ਦੇਤਾ। ਇਹਦੇ ਵਾਸਤੇ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਆ। ਲੋਕਾਂ ਨੂੰ ਬਿਲਕੁਲ ਜਿਹੜੀਆਂ ਦਵਾਈਆਂ ਦੀ ਲੋੜ ਆ, ਉੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਲੋੜ ਆ, ਲੋਕਾਂ ਨੂੰ ਹੜ੍ਹਾਂ ਦੇ ਵਿੱਚੋਂ ਬਾਹਰ ਕੱਢਣ ਦੀ ਲੋੜ ਹੈ ਜਿੱਥੇ ਕਿਤੇ ਪ੍ਰੋਬਲਮ ਆ ਰਹੀ ਹੈ। ਤੁਸੀਂ ਦੇਖੋ ਕਿੰਨਾ ਖਰਾਬਾ ਹੋ ਗਿਆ, ਜਾਨਵਰਾਂ ਦਾ ਕਿੰਨਾ ਨੁਕਸਾਨ ਹੋ ਗਿਆ, ਮੱਝਾਂ ਗਾਈਆਂ ਦਾ ਕਿੰਨਾ ਨੁਕਸਾਨ ਹੋ ਗਿਆ। ਸਰਕਾਰ ਦਾ ਧਿਆਨ ਹੀ ਨਹੀਂ ਕੋਈ ਇਸ ਪਾਸੇ, ਤਾਂ ਹੋਰ ਹੀ ਪਾਸੇ ਕਲਚਰ ਦੇ ਵਿੱਚ ਤੁਰੇ ਫਿਰਦੇ ਆ, ਬਾਹਰਲੇ ਸਟੇਟਾਂ 'ਚ ਤੁਰੇ ਫਿਰਦੇ ਆ। ਕੋਈ ਇਹਨਾਂ ਦੇ ਜਿਹੜੀ ਜ਼ਿੰਮੇਵਾਰੀ ਬਣਦੀ ਸੀ, ਉਹ ਬਿਲਕੁਲ ਇਹਨਾਂ ਨੇ ਨਿਭਾਈ ਨਹੀਂ ਹੈ। ਔਰ ਜਿਵੇਂ ਆਪੋਜੀਸ਼ਨ ਦੇ ਵਿੱਚ ਜੇ ਗੱਲ ਕਰੀਏ, ਸਾਨੂੰ ਤਾਂ ਅਕਾਲੀ ਦਲ ਨੂੰ ਗੁੜ੍ਹਤੀ ਇਸ ਗੱਲ ਦੀ ਮਿਲੀ ਹੈ। ਪੰਜਾਬੀ ਤਾਂ ਇਸ ਗੱਲ ਕਰਕੇ ਜਾਣੇ ਜਾਂਦੇ ਆ ਵੀ ਲੋਕਾਂ ਦੀ ਸੇਵਾ ਕਰਨੀ ਜਿੱਥੇ ਕਿਤੇ ਕੁਦਰਤੀ ਆਫਤ ਆਉਂਦੀ ਹੈ। ਅੱਜ ਸਾਡੇ ਪੰਜਾਬ ਦੇ ਵਿੱਚ ਹੋਈ ਹੈ ਤਾਂ ਸਾਨੂੰ ਉਸ ਤੋਂ ਵੀ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕਰਮਯੋਗ ਸਿੰਘ ਮਾਨ, ਯੂਥ ਅਕਾਲੀ ਦਲ ਬਠਿੰਡਾ ਜੀ, ਤੇ ਬਾਈ ਬਬਲੀ ਸਿੰਘ ਜੀ ਢਿੱਲੋਂ ਸਾਹਿਬ ਦੀ ਅਗਵਾਈ ਹੇਠ ਅਸੀਂ ਇੱਥੇ ਪਹੁੰਚੇ ਆ ਕਿ ਬਠਿੰਡਿਓਂ ਅਸੀਂ ਕਿਸ਼ਤੀਆਂ ਭੇਜੀਏ ਹੜ੍ਹਾਂ ਤੋਂ ਪ੍ਰਭਾਵਿਤ ਜਿਹੜੇ ਏਰੀਏ ਨੇ, ਕਿਉਂਕਿ ਉੱਥੇ ਹੋਰ ਤਾਂ ਕੁਝ ਚੱਲ ਨਹੀਂ ਸਕਦਾ ਹੈਗਾ। ਤੇ ਤਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਇਹੀ ਮੈਸੇਜ ਲਾਉਣੇ ਆ ਸਾਰੇ ਪੰਜਾਬੀਆਂ ਨੂੰ ਕਿ ਇਹ ਤੁਹਾਡੀ ਆਪਣੀ ਪਾਰਟੀ ਹੈ ਤੇ ਪਹਿਲਾਂ ਵੀ ਹਮੇਸ਼ਾ ਤੁਹਾਡੇ ਲਈ ਖੜੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਖੜੀ ਰਹੂਗੀ ਤੇ ਅੱਜ ਵੀ ਖੜੀ ਹੈ, ਕਿਉਂਕਿ ਜਿਹੜੇ ਸਾਡੇ ਪੰਜਾਬ ਦੇ ਮੌਜੂਦਾ ਸੀਐਮ ਸਾਹਿਬ ਨੇ, ਉਹ ਤਾਂ ਆਪਣੀਆਂ ਉੱਥੇ ਛੁੱਟੀਆਂ ਮਨਾਉਣ ਦੇ ਵਿੱਚ ਬਿਜ਼ੀ ਨੇ। ਉਹ ਤਾਂ ਉਹਨਾਂ ਕੋਲੇ ਆਪਣੇ ਹੈਲੀਕਾਪਟਰ ਨੇ, ਪ੍ਰਾਈਵੇਟ ਜੈਟ ਨੇ, ਪਰ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਪਿੱਛੇ ਮੇਰੇ ਘਰ 'ਚ ਅੱਗ ਲੱਗੀ ਹੋਈ ਹੈ ਤੇ ਉਹ ਵਾਪਸ ਨਹੀਂ ਆ ਸਕਦੇ ਸੀ। ਉਹ ਹਜੇ ਵੀ ਉੱਥੇ ਹੀ ਫਿਰ ਰਹੇ ਨੇ, ਕੋਈ ਉਹਨਾਂ ਦਾ ਸਿਸਟਮ ਨਹੀਂ ਤੇ ਪੰਜਾਬ ਨੂੰ ਉਹਨਾਂ ਨੇ ਆਪਣੇ ਹਾਲ ਤੇ ਛੱਡਿਆ ਹੋਇਆ। ਔਰ ਇਸ ਦੌਰਾਨ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਅੱਗੇ ਆਏ ਨੇ, ਜਿਨ੍ਹਾਂ ਨੇ ਮਦਦ ਕੀਤੀ ਹੈ ਔਰ ਸਾਰੀ ਪਾਰਟੀ ਨੂੰ ਵੀ ਉਹਨਾਂ ਨੇ ਕਿਹਾ ਕਿ ਆਪਣੇ ਲੈਵਲ ਤੇ ਸਾਰੇ ਜਾਣੇ ਮਦਦ ਜਾਂ ਜੋ ਰਸਦ ਜਾਂ ਜੋ ਵੀ ਉੱਥੇ ਹੈਲਪ ਦੀ ਲੋੜ ਆ ਉਹ ਭੇਜੋ। ਸੋ ਅਸੀਂ ਉਹ ਸਾਰਾ ਕੁਝ ਇੱਥੋਂ ਭੇਜ ਰਹੇ ਹਾਂ। ਔਰ ਇੱਕ ਸਭ ਤੋਂ ਵੱਡੀ ਗੱਲ ਮੌਜੂਦਾ ਸਰਕਾਰ ਦੀ ਮੈਂ ਤੁਹਾਡੇ ਸਾਰਿਆਂ ਨਾਲ ਹੋਰ ਕਰਨੀ ਚਾਹਣਾ, ਜਿਹੜਾ ਹਜੇ ਤੱਕ ਜਿਹੜਾ ਸਕੈਮ ਅੱਗੇ ਨਹੀਂ ਆਇਆ ਕਿ ਜਿਵੇਂ ਅਸੀਂ ਇੱਥੋਂ ਸੇਵਾ ਭੇਜ ਰਹੇ ਹਾਂ, ਅਸੀਂ ਸਾਰੇ ਦੋਸਤਾਂ ਨੇ ਵੀ ਰਲ ਕੇ ਭੇਜੀ ਹੈ, ਤਾਂ ਤਰਨਤਾਰਨ ਕੋਲੇ ਕੀ ਕਰ ਰਹੇ ਨੇ ਨਾ, ਪੁਲਿਸ ਵਾਲੇ ਸੇਵਾ ਨੂੰ ਰੋਕ ਰਹੇ ਨੇ ਜਿੰਨੀ ਵੀ ਰਸਦ ਭੇਜੀ ਜਾ ਰਹੀ ਹੈ, ਔਰ ਉਹਨੂੰ ਉੱਥੋਂ ਫੋਰਸ ਕੀਤਾ ਜਾਂਦਾ ਕਿ ਤੁਸੀਂ ਜਿਹੜੇ ਸਰਕਾਰ ਦੇ ਬਣੇ ਹੋਏ ਗਡਾਊਨ ਨੇ ਉੱਥੇ ਤੇ ਉੱਥੇ ਲੈ ਕੇ ਜਾਓ। ਜਦੋਂ ਉਹਨਾਂ ਨੂੰ ਉੱਥੇ ਸੇਵਾ ਨੂੰ ਅਸੀਂ ਲੈ ਕੇ ਜਾਂਦੇ ਆ ਤੇ ਉੱਥੇ ਉਹ ਕੀ ਕਰਦੇ ਨੇ ਕਿ ਉੱਥੇ ਉਹਨਾਂ ਦੇ ਆਪਣੇ ਬੈਗ ਰੱਖੇ ਹੋਏ ਨੇ, ਉਹਨਾਂ ਦੇ ਵਿੱਚ ਉਹ ਜਿਹੜੇ ਸੀਐਮ ਸਾਹਿਬ ਦੀ ਫੋਟੋ ਛਪੀ ਹੋਈ ਵਾਲੇ ਆ, ਉਹ ਬੈਗਾਂ ਦੇ ਵਿੱਚ ਸਾਰੀ ਰਸਦ ਨੂੰ ਪਾਉਂਦੇ ਆ ਔਰ ਉਹ ਹੈਲੀਕਾਪਟਰ ਤੋਂ ਉੱਤੋਂ ਸਿੱਟੀ ਜਾਂਦੇ ਆ। ਲੋਕਾਂ ਨੂੰ ਲੱਗਦਾ ਵੀ ਪੰਜਾਬ ਸਰਕਾਰ ਵੱਲੋਂ ਸਾਨੂੰ ਕੁਝ ਸਿਸਟਮ ਆ ਗਿਆ, ਕੋਈ ਖਾਣ ਲਈ ਹੈਲਪ ਆ ਗਈ, ਪਰ ਜਦੋਂ ਕਿ ਉਹ ਸਭ ਆਮ ਲੋਕਾਂ ਦੀ ਕੀਤੀ ਹੋਈ ਮਦਦ ਹੈ। ਪੰਜਾਬ ਸਰਕਾਰ ਜਿਹਦੇ ਲਈ ਮਸ਼ਹੂਰ ਆ ਸ਼ੁਰੂ ਤੋਂ ਹੀ ਠੱਪਾ ਲਾਉਣ ਵਾਸਤੇ, ਸਿਰਫ ਤੇ ਸਿਰਫ ਇੰਨੀ ਔਖੀ ਘੜੀ ਦੇ ਵਿੱਚ, ਇੰਨੀ ਸੀਰੀਅਸ ਘੜੀ ਦੇ ਵਿੱਚ ਵੀ ਉਹ ਸਿਰਫ ਠੱਪਾ ਲਾਉਣ ਦੇ ਵਿੱਚ ਆਪਣਾ ਮਸ਼ਰੂਫ ਹੈ ਤੇ ਕਰ ਕੁਛ ਨਹੀਂ ਰਹੀ, ਕਿਉਂਕਿ ਜਦੋਂ ਇਹ ਆਪਾਂ ਨੂੰ ਪਤਾ ਹੈ ਕਿ ਇਸ ਟਾਈਮ ਦੇ ਵਿੱਚ ਹਰ ਸਾਲ ਪਾਣੀ ਉੱਪਰੋਂ ਆਉਂਦਾ ਹੀ ਆਉਂਦਾ, ਤਾਂ ਇਹਨਾਂ ਦਾ ਫਰਜ਼ ਬਣਦਾ ਸੀਗਾ ਵੀ ਜਿੰਨੀਆਂ ਵੀ ਇੱਥੇ ਨਾਲੇ ਨੇ ਜਾਂ ਡਰੇਨਾਂ ਨੇ ਜਾਂ ਕਿਤੋਂ ਵੀ ਪਾਣੀ ਜਿੱਥੋਂ ਜਿੱਥੋਂ ਲੰਘਦਾ, ਉਹ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਸਾਫ਼ ਕੀਤਾ ਜਾਂਦਾ। ਔਰ ਜਿੰਨੇ ਵੀ ਕੋਈ ਬੰਨ ਸੀਗੇ, ਜਿੰਨੇ ਕੋਈ ਬੰਨ ਕਮਜ਼ੋਰ ਸੀਗੇ, ਉਹਨਾਂ ਨੂੰ ਤਾਂ ਰਿਪੇਅਰ ਕਰਨਾ ਹੀ ਹੈ, ਜਿਹੜੇ ਆਲਰੇਡੀ ਹੈਗੇ ਉਹਨਾਂ ਨੂੰ ਵੀ ਇੱਕ ਵਾਰ ਦੁਬਾਰਾ ਤੋਂ ਸਾਰਾ ਨਿਰੀਖਣ ਕੀਤਾ ਜਾਂਦਾ, ਜਿਹਦੇ ਵਿੱਚ ਇਹ ਬੁਰੀ ਤਰ੍ਹਾਂ ਫੇਲ ਹੋਏ ਨੇ। ਜਿਸ ਦਾ ਆਪਾਂ ਦੇਖਦੇ ਹੀ ਹਾਂ ਕਿ ਨੈਟ ਦੇ ਉੱਤੇ ਕਿ ਕਿਵੇਂ ਆਪਣੇ ਪੰਜਾਬੀ ਭਰਾ, ਕਿਸਾਨ ਭਰਾ ਖੁਦ ਆਪ ਉੱਥੇ ਇੰਨੀਆਂ ਮੁਸੀਬਤਾਂ ਝੱਲਦੇ ਹੋਏ ਆਪ ਬੰਨ ਮਾਰ ਰਹੇ ਨੇ, ਆਪਦੇ ਖੇਤਾਂ ਦੀਆਂ ਫਸਲਾਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਸਾਰਾ ਕੰਮ ਪੰਜਾਬ ਸਰਕਾਰ ਦਾ ਸੀਗਾ। ਔਰ ਇਹ ਸਰਕਾਰ ਸ਼ੁਰੂ ਤੋਂ ਹੀ ਠੱਪਿਆਂ ਵਾਲੀ ਸਰਕਾਰ ਹੈ ਔਰ ਫੇਲ ਸਰਕਾਰ ਹੈ। ਲੋਕਾਂ ਨੂੰ ਇਹਦਾ ਇਸ ਘੜੀ ਦੇ ਵਿੱਚ ਤਾਂ ਐਟਲੀਸਟ ਪਤਾ ਲੱਗ ਹੀ ਗਿਆ, ਜੇ ਪਹਿਲਾਂ ਨਹੀਂ ਲੱਗਿਆ।